ਵੀ ਇਹ ਤਾਂ ਐਂ ਕਹਿੰਦੇ ਆ ਜੀ, ਅਸੀਂ ਮੁਰਗੀ ਮਰੀ ਦਾ ਵੀ ਦੇਵਾਂਗੇ, ਅਸੀਂ ਫਲਾਨਾ ਵੀ ਦੇਵਾਂਗੇ, ਤਾਂ ਉਹ ਦੇ ਦਿੱਤਾ।
ਵਾਅਦਾ ਪੂਰਾ ਕਰਤਾ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਫਲੱਡ ਦਾ ਮੁਆਵਜ਼ਾ ਦਿੱਤਾ ਜਾਊਗਾ।
ਪੁੱਛਣਗੇ ਨਾ ਕਿ ਮੁਰਗੀ ਦਾ ਮੁਆਵਜ਼ਾ ਜਾਂ ਬੱਕਰੀ ਦਾ ਮੁਆਵਜ਼ਾ, ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਨੇ ਦੇ ਦਿੱਤਾ, ਜਿਹੜੇ ਵੀ ਤੁਹਾਨੂੰ ਸਵਾਲ ਕਰਨ।
ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਜਲਾਲਾਬਾਦ ਹਲਕੇ ਦੇ ਵਿੱਚ ਪਹੁੰਚਣ ਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕੀਤਾ ਨਿੱਘਾ ਸਵਾਗਤ। ਦੱਸ ਦਈਏ ਕਿ ਹਲਕਾ ਜਲਾਲਾਬਾਦ ਦੇ ਪਿੰਡ ਕਾਹਨੇਵਾਲਾ ਵਿਖੇ Punjab ਸਰਕਾਰ ਦੇ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਅਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਹਾਜ਼ਰੀ ਭਰੀ। ਉੱਥੇ ਹੀ ਦੱਸ ਦਈਏ ਕਿ ਹੜ੍ਹ ਨਾਲ ਪੀੜਤ ਲੋਕਾਂ ਨੂੰ ਉੱਥੇ ਮੁਆਵਜ਼ੇ ਦੇ ਚੈੱਕ ਵੀ ਵੰਡੇ ਗਏ ਅਤੇ ਭਾਸ਼ਣ ਦੇ ਦੌਰਾਨ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਨੇ ਕਿਹਾ ਕਿ ਹੁਣ ਅਸੀਂ ਤੁਹਾਨੂੰ ਤੁਹਾਡੀ ਮੁਰਗੀ ਅਤੇ ਅੰਡੇ ਦੇ ਪੈਸੇ ਵੀ ਦੇ ਦਿੱਤੇ ਨੇ ਤੇ ਜੇਕਰ ਹੁਣ ਤੁਹਾਨੂੰ ਕੋਈ ਸਵਾਲ ਕਰਦਾ ਹੈ ਤਾਂ ਉਹਨਾਂ ਨੂੰ ਇਹ ਦੱਸ ਦੇਣਾ ਕਿ Punjab ਸਰਕਾਰ ਨੇ, ਯਾਨੀ ਕਿ ਮਾਨ ਸਰਕਾਰ ਨੇ ਉਹਨਾਂ ਨੂੰ ਜੋ ਵਾਅਦਾ ਕੀਤਾ ਸੀ, ਉਹ ਵਾਅਦਾ ਆਪਣਾ ਪੂਰਾ ਕਰਦੇ ਹੋਏ ਉਹਨਾਂ ਦੀ ਮੁਰਗੀ ਅਤੇ ਬੱਕਰੀ ਦੇ ਪੈਸੇ ਵੀ ਦੇ ਦਿੱਤੇ ਹੈ। ਬਾਕੀ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਅਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਹੋਰ ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਅੱਜ ਮੈਂ ਇੱਥੇ ਪਹੁੰਚੀ ਹਾਂ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੂਰੇ Punjab ਦੇ ਵਿੱਚ ਜੋ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾ ਰਿਹਾ ਦੀਵਾਲੀ ਤੋਂ ਪਹਿਲਾਂ ਪਹਿਲਾਂ, ਉਹਦੇ ਵਿੱਚ ਮੈਂ ਜਲਾਲਾਬਾਦ ਬਲਾਕ ਦਾ ਜਿਹੜਾ ਮੁਆਵਜ਼ਾ ਤਕਰੀਬਨ 10, 10.25 ਕਰੋੜ ਦਾ ਮੁਆਵਜ਼ਾ ਜਿਹੜਾ ਉਹ ਅਸੀਂ ਲੋਕਾਂ ਦੇ ਸਪੁਰਦ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਫਸਲਾਂ ਦਾ ਨੁਕਸਾਨ, ਮਕਾਨਾਂ ਦਾ ਨੁਕਸਾਨ ਜਾਂ ਪਸ਼ੂਆਂ ਦਾ ਨੁਕਸਾਨ, ਉਹ ਸਾਰਾ ਕੁਝ ਇਨਕਲੂਡ ਕਰਕੇ 10.25 ਕਰੋੜ ਦਾ ਮੁਆਵਜ਼ਾ ਜਲਾਲਾਬਾਦ ਬਲਾਕ ਦਾ ਬਣਦਾ।
ਜੀ ਮੈਡਮ, ਇੱਕ ਇੱਥੇ ਕੱਚੀਆਂ ਜ਼ਮੀਨਾਂ ਦਾ ਬਹੁਤ ਰੌਲਾ ਵੀ ਹੈ ਤੇ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ, ਉਹਦੇ ਲਈ ਕੀ ਕੀਤਾ?
ਬਿਲਕੁਲ ਜੀ, ਮੈਨੂੰ ਲੱਗਦਾ ਕਿ ਵੱਡਾ ਮਸਲਾ ਹੀ ਇੱਥੇ ਇਹ ਆ। ਔਰ ਅਸੀਂ ਜਦੋਂ ਮੈਂ ਇੱਥੋਂ ਹੋ ਕੇ ਗਈ ਸੀ ਔਰ ਸੀਐਮ ਸਾਹਿਬ ਕੋਲੇ ਕੈਬਨਿਟ 'ਚ ਵੀ ਇਹ ਮਸਲਾ ਉਠਾਇਆ ਗਿਆ ਸੀ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰਿਆਂ ਨੂੰ ਇਨਕਲੂਡ ਕਰਾਂਗੇ। ਸੋ ਇਸ ਤੋਂ ਬਾਅਦ ਮੀਟਿੰਗ ਹੈ ਜਿਹੜੀ ਰੱਖੀ ਗਈ ਹੈ ਕੱਚੀਆਂ ਜ਼ਮੀਨਾਂ ਵਾਲਿਆਂ ਦੇ ਲਈ। ਸੋ ਕਿਸੇ ਨੂੰ ਨਹੀਂ ਛੱਡਾਂਗੇ, ਸਭ ਦੀ ਭਰਪਾਈ ਕੀਤੀ ਜਾਊਗੀ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ Punjab ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਦਾ ਇੱਕ ਬਹੁਤ ਵੱਡਾ ਵਾਅਦਾ ਪੂਰਾ ਕਰਤਾ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਲੋਕਾਂ ਨੂੰ ਉਹਨਾਂ ਦੀ ਜ਼ਮੀਨਾਂ ਦੇ ਫਲੱਡ ਦਾ ਮੁਆਵਜ਼ਾ ਦਿੱਤਾ ਜਾਊਗਾ। ਔਰ ਸਪੈਸ਼ਲੀ ਅੱਜ ਸਾਡੇ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਜੀ, ਜਿਹੜੇ ਸਾਡੇ ਜ਼ਿਲ੍ਹੇ ਦੇ ਇੰਚਾਰਜ, ਉਹਨਾਂ ਨੂੰ ਭੇਜਿਆ ਗਿਆ ਔਰ ਪਹਿਲਾ ਪ੍ਰੋਗਰਾਮ ਜਲਾਲਾਬਾਦ ਕਾਹਨੇਵਾਲੇ ਪਿੰਡ 'ਚ ਹੋਇਆ, ਜਿੱਥੇ ਅਸੀਂ 10.25 ਕਰੋੜ ਰੁਪਏ ਦੀ ਟੋਟਲ ਰਾਸ਼ੀ ਹੈ ਜਿਹੜੀ, ਉਹਦੇ 'ਚ ਜ਼ਮੀਨਾਂ ਦਾ ਖਰਾਬਾ, ਉਹਦੇ 'ਚ ਮਕਾਨਾਂ ਦਾ ਜਿਹੜਾ ਮੁਆਵਜ਼ਾ ਔਰ ਤੀਜਾ ਪਸ਼ੂਆਂ ਦਾ ਜਿਹੜਾ ਮੁਆਵਜ਼ਾ ਸੀ, ਉਹ 10.25 ਕਰੋੜ ਇਕੱਲੇ ਜਲਾਲਾਬਾਦ ਬਲਾਕ ਦਾ ਹੈ। ਅਰਨੀਵਾਲ ਦਾ ਕੱਲ੍ਹ ਪ੍ਰੋਗਰਾਮ ਹੈ, ਉੱਥੇ ਬਾਕੀ ਉਹ ਦੱਸ ਦਿਆਂਗੇ।
ਜਲਾਲਾਬਾਦ ਬਲਾਕ ਦੇ ਜਿੰਨੇ ਵੀ ਪਿੰਡ ਸੀ, ਉਹਨਾਂ ਸਾਰਿਆਂ ਦਾ ਮੁਆਵਜ਼ਾ ਹੀ ਆਇਆ?
ਉਹਨਾਂ ਸਾਰਿਆਂ ਦਾ ਮੁਆਵਜ਼ਾ ਆਇਆ, ਬਟ ਜਿਹੜਾ ਕੱਚੀ ਜ਼ਮੀਨ ਦਾ ਥੋੜਾ ਇਸ਼ੂ ਹੈ, ਉਹ 18 ਤਰੀਕ ਨੂੰ ਮੀਟਿੰਗ, ਉਹਦੇ 'ਚ ਵੀ ਜ਼ਰੂਰ ਸੋਚਿਆ ਜਾਊਗਾ ਕੀ ਬੈਸਟ ਹੋ ਸਕਦਾ।
ਕਿੰਨਾ ਪ੍ਰਤੀ ਏਕੜ ਮੁਆਵਜ਼ੇ ਦਾ ਜਿਹੜਾ ਅੱਜ?
20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਹੈ ਔਰ ਜਿਹੜਾ ਮਕਾਨਾਂ ਦਾ ਉਹ 50,000 ਰੁਪਏ ਜਿਨ੍ਹਾਂ ਦੇ ਤਰੇੜਾਂ ਆਈਆਂ ਔਰ 1,20,000 ਰੁਪਏ ਜਿਨ੍ਹਾਂ ਦਾ ਟੋਟਲੀ ਛੱਤ ਡਿੱਗ ਪਈ ਹੈ, ਉਹਨਾਂ ਨੂੰ ਦਿੱਤਾ ਜਾਏਗਾ।